ਭਾਜੀ ਆਪਣਾ ਨਾਮ ਮੇਰਾ ਰਣਬੀਰ ਬਾਠ ਹੈ ਜੀ, sixty two West studio company ਆਪਣੀ ਤੇ ਆਪਣਾ ਪਿੰਡ ਬਾਠ ਹੈ ਜੀ, ਤਰਨਤਾਰਨ ਰਹਿੰਦੇ ਆਪਾਂ ਜੀ।
ਸਰ, ਕੀ ਵਾਕਿਆ ਅੱਜ ਪਤਾ ਲੱਗਿਆ ਕਿ ਤੁਹਾਡੇ ਗੋਲੀਆਂ ਗਾਲੀਆਂ ਚੱਲੀਆਂ?
ਬਹੁਤ ਆਵਾਜ਼ ਘੱਟ ਕਰ ਯਾਰ। ਗੋਲੀਆਂ ਆਹ ਗੱਲ ਇਹ ਹੋਈ ਕਿ ਅਸੀਂ ਗਾਣਾ ਪਾਇਆ ਸੀ ਇੱਕ ਸੋਨ ਤੱਤਾ ਤੱਤਾ ਪੰਜ ਦਸੰਬਰ ਨੂੰ, ਤੇ ਉਹਦੇ ਵਿੱਚ ਮਤਲਬ ਕਿ ਇਹ ਲੋਕ ਤੱਤ ਦੀ ਸਾਰੀ ਸੱਚਾਈ ਬਿਆਨ ਕੀਤੀ ਆ ਤੇ ਕਈ ਲੋਕਾਂ ਨੂੰ ਸੱਚਾਈ ਪਚੀ ਨਹੀਂ ਆ, ਜਿੱਦਾਂ ਕਿ ਲੱਖਾ ਸਿਧਾਣਾ ਬਾਈ, ਉਹ ਬਾਈ ਨੇ ਮੈਨੂੰ ਆਪਣਾ ਕਾਲ ਕੀਤੀ ਰਾਤੀ। ਪਹਿਲੋਂ ਕਾਲਾਂ ਆਉਂਦੀਆਂ ਰਹੀਆਂ ਸਾਡੇ ਦੂਜੇ ਬੰਦਿਆਂ ਨੂੰ, ਠੀਕ ਹੈ, ਤੇ WhatsApp 'ਤੇ ਕਿਸੇ ਬੰਦੇ ਨੇ ਮੇਰੀ ਕਾਨਫਰੰਸ ਲਾ ਕੇ ਗੱਲ ਕਰਾਈ, ਉਹਨਾਂ ਨਾਲ ਸਾਰੀ ਕਾਲ ਡਿਟੇਲ ਐਵਰੀਥਿੰਗ ਆਪਣਾ ਰਿਕਾਰਡਿੰਗ ਸਾਰਾ ਕੁਝ ਹੈਗਾ, ਠੀਕ ਹੈ। ਉਹ ਬੰਦੇ ਨੇ ਗੱਲ ਕਰਾਈ, ਉਹ ਮੈਨੂੰ ਬਾਈ ਕਹਿੰਦਾ ਕਿ ਯਾਰ ਆਪਣਾ ਆਹ ਡਿਲੀਟ ਕਰੋ। ਮੈਂ ਬਾਈ ਤੇਰੀ ਫੋਟੋ ਵਿੱਚੋਂ ਡਿਲੀਟ ਕਰ ਦਿੰਦੇ, ਤੇਰੀ ਫੋਟੋ ਲੱਗੀ ਹੋਈ ਪੂਰੀ ਬਲਰ ਆ, ਪਰ ਉਹ ਗੈਸ ਨਹੀਂ ਹੁੰਦਾ, ਠੀਕ ਹੈ। ਤੇ ਉਹ ਕਹਿੰਦਾ ਨਹੀਂ ਆਪਣਾ ਮਤਲਬ ਕਿ ਤੁਹਾਨੂੰ ਗਾਣਾ ਹੀ ਡਿਲੀਟ ਕਰਨਾ ਪੈਣਾ। ਮੈਂ ਗਾਣਾ ਨਹੀਂ ਡਿਲੀਟ ਹੋਣਾ। ਫਿਰ ਕਹਿੰਦਾ ਕੋਈ ਨਹੀਂ ਤੁਹਾਨੂੰ ਵੇਖ ਲਾਂਗੇ।
ਤੇ ਸਰ, ਅੱਜ ਕੀ ਫਿਰ ਵੇਖਣ ਨੂੰ ਮਿਲਿਆ?
ਵੇਖਣ ਨੂੰ ਭਾਈ ਵੇਖਣ ਨੂੰ ਕੀ ਮਿਲਣਾ ਆਪਣਾ ਘਰੇ ਆ ਕੇ ਤੁਸੀਂ ਯਾਰ ਆਪਣਾ ਮਤਲਬ ਕਿ ਅੱਜ ਇਹ ਬੰਦੇ ਨੇ ਸਾਬਤ ਕਰਤਾ ਵਾ ਕਿ ਇਹ ਬੰਦਾ ਪੋਲੀਟੀਸ਼ੀਅਨ ਨਹੀਂ ਹੈ, ਜਿਹਦੇ ਕੋਲ ਕੋਈ ਗੱਲ ਨਹੀਂ ਬਰਦਾਸ਼ਤ ਹੋਈ, ਇਹ ਗੈਂਗਸਟਰ ਬੰਦਾ ਹਮੇਸ਼ਾ ਗੈਂਗਸਟਰ ਹੀ ਰਹੂਗਾ, ਠੀਕ ਹੈ। ਇਹ ਬੰਦੇ ਨੇ ਭਾਜੀ ਸਿੱਧਾ ਮੇਰੀ ਮਾਂ ਤੇ ਫੈਰ ਮਾਰੇ ਆ, ਇਹਨਾਂ ਦੇ ਬੰਦਿਆਂ ਨੇ ਸਿੱਧਾ ਮੇਰੇ ਆਪਣੇ ਪਿਓ ਤੇ ਫੈਰ ਮਾਰੇ, ਸਿੱਧੇ ਮੇਰੇ ਤੇ ਫੈਰ ਮਾਰੇ ਆ, ਮੇਰੇ ਮਾਂ ਨੂੰ ਗਾਲਾਂ ਕੱਢੀਆਂ ਘਰੇ ਆ ਕੇ। ਇਹ ਕਿੱਥੋਂ ਦੇ ਬੰਦੇ ਹੋਏ ਵੀ?
ਕੀ ਮੰਗ ਕਰਦੇ ਸਰ ਤੁਸੀਂ?
ਮੰਗ ਭਾਜੀ ਇਨਸਾਫ ਚਾਹੀਦਾ ਸਾਨੂੰ ਤੇ
ਸਰ, ਜਿਸ ਤਰ੍ਹਾਂ ਕਿ ਵੇਖਣ ਨੂੰ ਮਿਲਦਾ ਕਿ ਜਿਸ ਤਰ੍ਹਾਂ ਕੋਈ ਅਹ, ਹੁੰਦਾ ਵਾ ਨਸ਼ਿਆਂ ਦੇ ਗਾਣੇ ਬੋਲੇ ਜਾਂਦੇ, ਸੱਚਾਈ ਸਾਹਮਣੇ ਲਿਆਂਦੀ ਜਾਂਦੀ ਹੈ।
ਭਾਜੀ ਸੱਚਾਈ ਤਾਂ ਹੀ ਉਹਦੇ ਕੋਈ ਕਲਾਕਾਰ ਸੱਚਾਈ ਕਰਦਾ ਨਹੀਂ ਨਾ, ਬੋਲਦਾ ਨਹੀਂ ਨਾ, ਕਿਉਂਕਿ ਇਹ ਬੰਦੇ ਜੀਣ ਹੀ ਨਹੀਂ ਦਿੰਦੇ ਕਿਸੇ ਨੂੰ। ਜੇ ਸੱਚਾਈ ਬੋਲੋਗੇ ਤੇ ਇਹ ਬੰਦੇ ਤੁਹਾਨੂੰ ਨੱਪ ਲੈਂਦੇ ਆ, ਗਾਣਾ ਡਿਲੀਟ ਕਰ ਦਿਓ। ਜੇ ਕੋ ਜੇ ਭਾਜੀ ਆਪਾਂ ਪੋਲੀਟਿਕਸ 'ਚ ਪੈਰ ਰੱਖਣੇ ਆ, ਆਪਾਂ ਨੂੰ ਗੱਲ ਬਰਦਾਸ਼ਤ ਕਰਨੀ ਆਉਣੀ ਚਾਹੀਦੀ ਨਾ, ਕਿ ਕਿਉਂਕਿ ਤੁਹਾਨੂੰ ਵੇਲਾ ਸਾਰਿਆਂ ਦੇ ਟਰੋਲ ਬੰਦੇ ਸਾਡੇ ਤੇ ਬੰਦੇ ਆ, ਜਿਹੜੇ ਲੀਡਰ ਆ ਚੰਨੀ ਸਾਹਿਬ, ਆਪਣਾ ਸਿੱਧੂ ਸਾਹਿਬ, ਕਿਤੇ ਕਿਤੇ ਟਰੋਲ ਨਹੀਂ ਬੰਦੇ, ਤੁਹਾਡੇ ਮੀਡੀਆ ਦੇ ਕਿੰਨੇ ਟਰੋਲ ਬੰਦੇ ਆ। ਜੇ ਤੁਸੀਂ ਹਰ ਕਿਸੇ ਦੇ ਘਰੇ ਜਾ ਕੇ ਬੰਦੇ ਭੇਜ ਗੋਲੀਆਂ ਮਾਰਨ ਲੱਗਪੋਗੇ ਤੇ ਫਿਰ ਕੀ ਕੀ ਬੇੜਾ ਗਰਕ ਹੋ ਜਾਊਗਾ ਫਿਰ ਸਾਰਿਆਂ ਦਾ।
ਵੈਸੇ ਸੱਚਾਈ ਫਿਰ ਸਾਹਮਣੇ ਨਹੀਂ ਆ ਸਕਦੀ।
ਹਾਂਜੀ ਹਾਂਜੀ, ਇੱਦਾਂ ਦੀ ਸੱਚਾਈ ਨਹੀਂ ਸਾਹਮਣੇ ਆਊਗੀ, ਝੂਠ ਦਾ ਹੀ ਫਿਰ ਰਾਜ ਰਹੂਗਾ ਜੀ।
ਤੇ ਸਰ, ਗੋਲੀਆਂ ਦੇ ਚੱਲਣ ਦੇ ਕਿਸ ਤਰ੍ਹਾਂ ਸੀਸੀਟੀਵੀ ਕੈਮਰੇ ਚੱਲਦੇ
ਸਾਰਾ ਭਾਜੀ ਸਾਰਾ ਸੀਸੀਟੀਵੀ ਕੈਮਰੇ 'ਚ ਹੈਗਾ, ਸਾਰੀਆਂ ਰਿਕਾਰਡਿੰਗ ਹੈਗੀਆਂ ਵਾ। ਇਹਨਾਂ ਬੰਦਿਆਂ ਨੇ ਜਦੋਂ ਘਰੇ ਆਏ ਇਹਨਾਂ ਨੇ ਕਿਹਾ ਵਾ ਕਿ ਆਹ ਲੱਖੇ ਬਾਈ ਨਾਲ ਆਪਣਾ ਮਤਲਬ ਕਿ ਹੁਣੇ ਵੀਡੀਓ ਪਾ ਕੇ ਮਾਫੀ ਮੰਗੋ ਤੇ ਹੁਣੇ ਆਪਣਾ ਗਾਣਾ ਡਿਲੀਟ ਕਰੋ। ਜਦੋਂ ਮੈਂ ਗੱਲ ਨਹੀਂ ਕਿਹਾ, ਫਿਰ ਮੰਮੀ ਵਿੱਚ ਬੋਲ ਪਏ ਨੇ। ਮੇਰੀ ਮੰਮੀ ਨੇ ਕਿਹਾ ਕਿ ਬੁੱਢੜੇ ਤੂੰ ਨਾ ਵਿੱਚ ਬੋਲ। ਫਿਰ ਇਹਨੂੰ ਕਿਹਾ ਕਿ ਬਾਹਰ ਚਲੋ, ਫਿਰ ਇਹਨਾਂ ਨੇ ਗਾਲਾਂ ਕੱਢੀਆਂ ਸਾਨੂੰ ਸਿੱਧੀਆਂ ਹੀ ਬਾਹਰ ਕੱਢਿਆ ਵਾ। ਫਿਰ ਇਹਨੇ ਬਾਹਰ ਇਹ ਗਾਲਾਂ ਕੱਢੀਆਂ ਵਾ, ਫਿਰ ਇਹਨਾਂ ਨੇ ਗੋਲੀਆਂ ਮਾਰਨੀਆਂ ਸ਼ੁਰੂ ਕੀਤੀਆਂ ਸਾਡੇ। ਉਹ ਸਾਰਾ ਸੀਸੀਟੀਵੀ ਸਾਰਾ ਐਵਰੀਥਿੰਗ ਸਾਰੇ ਪ੍ਰੂਫ ਹੈਗੇ ਆ ਜੀ।
ਤੇ ਕਰਤੇ ਆਏ ਸਰ?
ਹਾਂਜੀ, ਇਹ ਭਾਜੀ ਫੋਰਚੂਨਰ ਗੱਡੀ ਸੀ, ਇੱਕ ਹਾਂਡਾ ਮੇਜ ਗੱਡੀ, ਚਾਰ ਗੱਡੀਆਂ ਸੀ ਇਹਨਾਂ ਕੋਲ।
ਕਰਤੇ ਆਏ ਸੀ?
ਫਿਰ ਇਹ ਗੋਲੀਆਂ ਚਲਾਉਂਦੇ ਹੀ ਗਏ ਆ, ਲਲਕਾਰੇ ਮਾਰਦੇ ਗਏ ਆ ਜੀ।
ਕਿੰਨੇ ਕੁ ਜਾਣੇ ਆ?
ਸਰ, ਇਸ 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 ਬੰਦੇ ਤੋਂ ਤਰਨਤਾਰਨ ਇਸ ਬੰਦੇ ਤਰਨਤਾਰਨ ਪੁਲਿਸ ਨੂੰ ਕੰਪਲੇਂਟ ਕੀਤੀ ਕੋਈ ਕੁਛ ਹੋਇਆ ਕਿ ਕਿਆ ਪ੍ਰੋਬਲਮ ਹੈ?
ਇਹ ਘੱਟੋ ਘੱਟ ਭਾਜੀ ਪੰਦਰਾਂ ਤੋਂ ਵੀਹ ਜਣੇ। ਹਾਂਜੀ ਹਾਂਜੀ, ਪੁਲਿਸ ਨੂੰ ਅਪਡੇਟ ਕਰਤੀ ਜੀ, ਆਪਣੀ ਦਰਖਾਸਤ ਲਿਖਾਤੀ ਜੀ, ਐਫ ਆਈ ਆਰ ਲਿਖਾਤੀ ਹੈ ਜੀ।
ਦੇਸ਼ ਦੁਨੀਆ ਦੀ ਹਰ ਵੱਡੀ ਖਬਰ ਨਾਲ ਜੁੜੇ ਰਹਿਣ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰੋ। ਨਾਲ ਦੀ ਨਾਲ ਹਰ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਲਈ ਬੈਲ ਆਈਕਨ ਜ਼ਰੂਰ ਦਬਾਓ। ਜੇਕਰ ਤੁਸੀਂ ਇਹ ਵੀਡੀਓ Facebook ਤੇ ਦੇਖ ਰਹੇ ਹੋ ਤਾਂ ਇਸ ਨੂੰ ਲਾਈਕ ਜ਼ਰੂਰ ਕਰੋ ਔਰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਵੀ ਕਰੋ। ਧੰਨਵਾਦ।